ਭਾਜਪਾ ਨਿਸ਼ਾਨੇ ਤੇ ਲੈ ਰਹੀ ਆਮ ਆਦਮੀ ਪਾਰਟੀ ਨੂੰ, ਕਹਿੰਦੀ ਸ਼ੀਸ਼ ਮਹਿਲ ਛੱਡੇ ਹੀ ਨਹੀਂ। ਉੱਥੋਂ ਦੇ bjp ਦੇ ਪ੍ਰਧਾਨ ਬਰਿੰਦਰ ਸਚਦੇਵਾ ਵੀਡੀਓ ਜਾਰੀ ਕਰ ਰਹੇ ਨੇ, ਤਸਵੀਰਾਂ ਲਿਆ ਰਹੇ ਨੇ, ਕਹਿੰਦੇ ਜੀ ਇਹ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਕੋਠੀ ਅਲਾਟ ਹੋਈ ਹੋਈ ਸੀ, ਉਸ ਨੂੰ ਸ਼ੀਸ਼ ਮਹਿਲ 'ਚ ਬਦਲਿਆ, ਪੰਤਾਲੀ ਕਰੋੜ ਦਾ ਉਹਨਾਂ ਨੇ ਸਵਾਲ ਖੜਾ ਕੀਤਾ। ਉਹ ਕਹਿੰਦੇ ਜੀ ਇੰਨਾ ਕੁਝ ਬਣਾਇਆ ਇਹਦੇ ਵਿੱਚ, ਮਤਲਬ ਦੋ ਕਰੋੜ ਦਾ ਤਾਂ ਮਾਰਬਲ ਗ੍ਰੇਨਾਈਟ ਲਾਤਾ ਜੀ, ਲਾਈਟਿੰਗ ਡੇਢ ਕਰੋੜ ਦੀ ਲਾਤੀ ਜੀ, ਮੁਰੰਮਤ ਹੈ ਨਾ, ਫਿਰ ਪੈਂਤੀ ਲੱਖ ਦਾ ਜਿੰਮ ਤੇ ਸਪਾ ਸੈਂਟਰ ਬਣਾ ਲਿਆ ਜੀ। ਕਹਿੰਦੇ ਜੀ ਇਹ ਸ਼ੀਸ਼ ਮਹਿਲ, ਜਿਹੜੇ ਕਹਿੰਦੇ ਸੀ ਅਸੀਂ ਘਰ ਨਹੀਂ ਲਵਾਂਗੇ, ਦੋ ਕਮਰੇ ਵਾਲੇ ਘਰ ਤੋਂ ਚਲਾਵਾਂਗੇ, ਗੱਡੀ ਨਹੀਂ ਲਵਾਂਗੇ, ਅਸੀਂ ਤਾਂ ਆਮ ਹੈ, ਉਹ ਕਹਿੰਦੇ ਸ਼ੀਸ਼ ਮਹਿਲ ਤੇ ਅਜੇ ਵੀ ਕਹਿੰਦੇ ਜੀ ਕਬਜ਼ਾ ਛੱਡ ਨਹੀਂ ਰਹੇ। ਪਹਿਲਾਂ ਆਤਸ਼ੀ ਨੂੰ ਦੇਣ ਦੀ ਕੋਸ਼ਿਸ਼ ਹੋਈ, ਇਹ ਪ੍ਰਕਿਰਿਆ ਦੇ ਸਵਾਲ ਖੜੇ ਹੋ ਰਹੇ ਨੇ। ਚਲੋ ਇਹ ਸਭ ਦੇ ਦਰਮਿਆਨ ਹੈ ਟਿਕਟਾਂ ਵਾਲਾ ਸਵਾਲ ਵੀ ਆਮ ਆਦਮੀ ਪਾਰਟੀ ਦੇ ਮੂਹਰੇ ਖੜਾ ਹੈ। ਆਮ ਆਦਮੀ ਪਾਰਟੀ ਨੇ ਲੰਘੇ ਕੱਲ ਵੀ ਵੀਹ ਉਮੀਦਵਾਰਾਂ ਦੀ ਦੂਜੀ ਸੂਚੀ ਜਾਰੀ ਕੀਤੀ ਹੈ ਔਰ ਇਹਦੇ ਵਿੱਚ ਸਤਾਰਾਂ ਮੌਜੂਦਾ ਐਮਐਲਏ ਦੀ ਟਿਕਟ ਕੱਟੀ ਗਈ, ਮਤਲਬ ਤਿੰਨ ਹੀ ਨੇ, ਇਹਦਾ ਮਤਲਬ ਇਹਨਾਂ ਨੂੰ ਦੁਬਾਰਾ ਟਿਕਟ ਮਿਲੀ ਹੈ। ਵੀਹਾਂ ਦੇ ਵਿੱਚੋਂ ਜਿਹੜੇ ਵੀਹ ਹਲਕਿਆਂ ਤੋਂ ਟਿਕਟਾਂ ਐਲਾਨੀਆਂ ਗਈਆਂ, ਉੱਥੋਂ ਦੇ ਮੌਜੂਦਾ ਸਤਾਰਾਂ ਐਮਐਲਏ ਦੀ ਟਿਕਟ ਕੱਟਤੀ ਆਮ ਆਦਮੀ ਪਾਰਟੀ ਨੇ। ਸੋ ਉਹਨਾਂ ਨੂੰ ਲੱਗਦਾ ਕਿ ਇਹਨਾਂ ਦੇ ਖਿਲਾਫ ਰੋਸਾ ਹੈ ਲੋਕਾਂ ਨੂੰ, ਇਹਨਾਂ ਦੀਆਂ ਕਮੀਆਂ ਨਲਾਇਕੀਆਂ, ਇਸ ਲਈ ਨਵੇਂ ਚਿਹਰੇ। ਸੋ ਤਿੰਨ ਹੀ ਉਮੀਦਵਾਰਾਂ ਨੂੰ ਟਿਕਟ ਮਿਲੀ ਹੈ, ਉਹਨਾਂ 'ਚ ਮਨੀਸ਼ ਸਿਸੋਦੀਆ ਨੂੰ ਹਲਕਾ ਵੀ ਬਦਲ ਦਿੱਤਾ।